ਆਖਿਰ ਕੀ ਕਾਰਨ ਸੀ ਕਿ ਦੀਵਾਨ ਟੋਡਰਮਲ ਨੇ ਗੁਰੂ ਗੋਬਿੰਦ ਪਾਤਸ਼ਾਹ ਤੋਂ ਆਪਣੇ ਪਰਿਵਾਰ ਨੂੰ ਉਜਾੜ ਦੇਣ ਦਾ ਵਰ ਮੰਗਿਆ? ਦੀਵਾਨ ਟੋਡਰਮਲ ਜੀ ਇੱਕ ਗੱਡੇ ਤੇ ਮੋਹਰਾਂ ਦੇ ਵੱਡੇ-ਵੱਡੇ ਬੋਰੇ ਭਰ ਕੇ ਲਿਆਏ ਸਨ, ਜਿਵੇਂ ਕਿ ਆਪਾਂ ਨੂੰ ਇਹ ਤਸਵੀਰਾਂ ਵੇਖ ਕੇ ਫੀਲ ਹੁੰਦਾ ਹੈ। ਸਿਰਫ ਇੱਕ ਥੈਲਾ ਭਰ ਕੇ ਮੋਹਰਾਂ ਨਾਲ 11 ਬਾਈ 11 ਫੁੱਟ ਦੀ ਥਾਂ ਕਵਰ ਨਹੀਂ ਕੀਤੀ ਜਾ ਸਕਦੀ, ਉਹ ਵੀ ਵਿਛਾ ਕੇ ਨਹੀਂ, ਮੋਹਰਾਂ ਖੜ੍ਹੀਆਂ ਕਰਕੇ। ਆਖਿਰ ਦੀਵਾਨ ਟੋਡਰਮਲ ਦਾ ਪਰਿਵਾਰ ਇੰਨਾ ਅਮੀਰ ਕਿਵੇਂ ਬਣਿਆ ਤੇ ਉਹਨਾਂ ਕੋਲ ਆਖਿਰ ਇੰਨਾ ਕਿੰਨਾ ਕੁ ਪੈਸਾ ਸੀ? ਟੋਡਰਮਲ ਜੀ ਦੇ ਪਿਛੋਕੜ ਤੋਂ ਸ਼ੁਰੂ ਕਰਕੇ ਸਾਹਿਬਜ਼ਾਦਿਆਂ ਦੇ ਸੰਸਕਾਰ ਤੱਕ ਇਹ ਸਾਰਾ ਇਤਿਹਾਸ ਡੂੰਘਾਈ ਤੱਕ ਫਰੋਲਣ ਦੀ ਕੋਸ਼ਿਸ਼ ਕਰਾਂਗੇ ਇਸ ਵੀਡੀਓ ਵਿੱਚ। ਪਰ ਸ਼ੁਰੂ ਕਰਨ ਤੋਂ ਪਹਿਲਾਂ ਇਸ ਤਰ੍ਹਾਂ ਦੇ ਸ਼ਾਨਦਾਰ ਇਤਿਹਾਸਿਕ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਫਾਲੋ ਜ਼ਰੂਰ ਕਰ ਲਿਓ। ਮਾਲਵੇ ਦੀ ਧਰਤੀ ਪਿੰਡ ਆਲੋਵਾਲ, ਤਹਿਸੀਲ ਭਵਾਨੀਗੜ੍ਹ ਤੋਂ ਸੰਗਤ ਦਾ ਇੱਕ ਜਥਾ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ ਦੇ ਦਰਸ਼ਨ ਕਰਨ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚਿਆ। ਉਸ ਜਥੇ ਵਿੱਚ ਆਪਣੀ ਉਮਰ ਦੇ ਅਖੀਰਲੇ ਪੜਾਅ ਤੇ ਚੱਲ ਰਹੇ ਇੱਕ ਬਜ਼ੁਰਗ ਬਾਪੂ ਜੀ ਵੀ ਸ਼ਾਮਿਲ ਸਨ। ਅੱਤ ਦਰਜੇ ਦੇ ਗਰੀਬ, ਐਨ ਮੈਲੇ ਕਚੈਲੇ, ਪਾਟੇ ਪੁਰਾਣੇ ਕੱਪੜੇ ਜੋ ਥਾਂ-ਥਾਂ ਤੋਂ ਟਾਕੀਆਂ ਲਾ ਕੇ ਸੀਤੇ ਹੋਏ ਸਨ। ਇੱਥੋਂ ਤੱਕ ਕਿ ਵਿਚਾਰੇ ਬਜ਼ੁਰਗ ਬਾਪੂ ਜੀ ਦੇ ਪੈਰੀਂ ਜੋੜਾ ਤੱਕ ਨਹੀਂ ਸੀ। ਬਜ਼ੁਰਗ ਨੇ ਗੁਰੂ ਸਾਹਿਬ ਜੀ ਦੀ ਬੜੀ ਸ਼ੋਭਾ ਸੁਣੀ ਸੀ, ਸੋ ਆਪਣੀ ਤੰਗ ਜ਼ਿੰਦਗੀ 'ਚੋਂ ਬੜੀਆਂ ਆਸਾਂ ਲਾਈ ਉਹ ਗੁਰੂ ਘਰ ਪਹੁੰਚਿਆ ਸੀ। ਉਸ ਦਿਨ ਬੜੀ ਵੱਡੀ ਗਿਣਤੀ ਵਿੱਚ ਸੰਗਤ ਗੁਰੂ ਸਾਹਿਬ ਦੇ ਦਰਸ਼ਨ ਦੀਦਾਰੇ ਕਰਨ ਪਹੁੰਚੀਆਂ ਸਨ ਤੇ ਕਾਫੀ ਭੀੜ ਸੀ। ਉਹ ਬਜ਼ੁਰਗ ਵੀ ਗੁਰੂ ਸਾਹਿਬ ਦੇ ਦਰਸ਼ਨ ਕਰਨ ਲਈ ਲਾਈਨ ਵਿੱਚ ਲੱਗ ਗਏ। ਮਨ ਵਿੱਚ ਬੜੇ ਵਿਚਾਰ ਆ ਰਹੇ ਸਨ ਕਿ ਅੱਜ ਮੈਂ ਗੁਰੂ ਸਾਹਿਬ ਤੋਂ ਆਹ ਵੀ ਮੰਗ ਲੈਣਾ ਹੈ, ਉਹ ਵੀ ਮੰਗ ਲੈਣਾ ਹੈ, ਪਰ ਭੀੜ ਕਰਕੇ ਹਜੇ ਤੱਕ ਉਹਨਾਂ ਨੂੰ ਗੁਰੂ ਸਾਹਿਬ ਦੇ ਦਰਸ਼ਨ ਨਹੀਂ ਹੋਏ ਸਨ। ਜਿਵੇਂ-ਜਿਵੇਂ ਲਾਈਨ ਅੱਗੇ ਵਧੀ ਤਾਂ ਉਹਨਾਂ ਨੂੰ ਜੀਵਨ ਵਿੱਚ ਪਹਿਲੀ ਵਾਰ ਇੱਕ ਸੱਚੀ ਰੂਹਾਨੀ ਰੂਹ ਸ੍ਰੀ ਗੁਰੂ ਰਾਮਦਾਸ ਜੀ ਦੇ ਦਰਸ਼ਨ ਹੋਏ। ਸਿੰਘਾਸਨ ਤੇ ਬਿਰਾਜਮਾਨ ਗੁਰੂ ਸਾਹਿਬ ਦਾ ਸੋਹਣਾ ਪ੍ਰਕਾਸ਼ ਦਾੜ੍ਹਾ, ਰੱਜ ਕੇ ਸੋਹਣਾ ਸਰੂਪ, ਸਿਰ ਤੇ ਚੰਦੋਆ ਸਾਹਿਬ ਤੇ ਚੌਰ ਸਾਹਿਬ ਹੋ ਰਿਹਾ ਹੈ। ਐਸਾ ਪ੍ਰਭਾਵ ਪਿਆ ਗੁਰੂ ਮਹਾਰਾਜ ਦਾ ਕਿ ਜਿਵੇਂ-ਜਿਵੇਂ ਲਾਈਨ ਅੱਗੇ ਵਧਦੀ ਗਈ, ਬਜ਼ੁਰਗ ਦੀਆਂ ਸਾਰੀਆਂ ਇੱਛਾਵਾਂ ਤ੍ਰਿਪਤ ਹੁੰਦੀਆਂ ਗਈਆਂ ਤੇ ਜਦੋਂ ਬਜ਼ੁਰਗ ਬਾਬਾ ਜੀ ਦੀ ਮੱਥਾ ਟੇਕਣ ਦੀ ਵਾਰੀ ਆਈ, ਉਦੋਂ ਤੱਕ ਉਹਨਾਂ ਦੇ ਮਨ ਵਿੱਚ ਕੋਈ ਇੱਛਾ ਰਹਿ ਹੀ ਨਹੀਂ ਗਈ ਸੀ। ਬਜ਼ੁਰਗ ਨੇ ਗੁਰੂ ਸਾਹਿਬ ਦੇ ਮੂਹਰੇ ਹੱਥ ਜੋੜੇ, ਚਰਨਾਂ 'ਚ ਸੀਸ ਨਿਵਾਇਆ ਤੇ ਮੱਥਾ ਟੇਕ ਕੇ ਵਾਪਸ ਮੁੜਨ ਲੱਗੇ। ਬਜ਼ੁਰਗ ਨੂੰ ਇਸ ਤਰ੍ਹਾਂ ਵਾਪਸ ਮੁੜਦਾ ਵੇਖ ਗੁਰੂ ਸਾਹਿਬ ਫਰਮਾਏ ਕਿ ਬਜ਼ੁਰਗੋ, ਇੰਨੀ ਦੂਰੋਂ ਦਰਸ਼ਨ ਕਰਨ ਆਏ ਹੋ ਤੇ ਖਾਲੀ ਹੱਥ ਮੁੜ ਚੱਲੇ ਹੋ, ਕੁਝ ਨਾ ਕੁਝ ਮੰਗ ਤਾਂ ਲੈਣਾ ਸੀ। ਬਜ਼ੁਰਗ ਨੇ ਅਰਜ਼ ਕੀਤੀ, ਗੁਰੂ ਸਾਹਿਬ ਜੀ, ਮੇਰੀ ਕੋਈ ਇੱਛਾ ਹੀ ਨਹੀਂ ਹੈ। ਗੁਰੂ ਸਾਹਿਬ ਫੇਰ ਬੋਲੇ, ਬਜ਼ੁਰਗੋ, ਦੋ ਪਲ ਰੁਕ ਕੇ ਸੋਚ ਤਾਂ ਲਓ, ਆਖਿਰ ਕੋਈ ਤਾਂ ਇੱਛਾ ਹੋਊਗੀ ਤੁਹਾਡੀ। ਬਜ਼ੁਰਗ ਨੇ ਵੀ ਅੱਗੋਂ ਫੇਰ ਉਹੀ ਜਵਾਬ ਦਿੱਤਾ, ਗੁਰੂ ਸਾਹਿਬ ਜੀ, ਤੁਹਾਡੇ ਦਰਸ਼ਨ ਹੋ ਗਏ, ਸਾਰੀਆਂ ਇੱਛਾਵਾਂ ਪੂਰੀਆਂ ਹੋ ਗਈਆਂ। ਆਲੇ ਦੁਆਲੇ ਖੜ੍ਹੀਆਂ ਸੰਗਤਾਂ ਵੀ ਹੈਰਾਨ ਹੋ ਰਹੀਆਂ ਸਨ ਕਿ ਗੁਰੂ ਸਾਹਿਬ ਜੀ ਇਸ ਬਜ਼ੁਰਗ ਨੂੰ ਵਾਰ-ਵਾਰ ਕੁਝ ਮੰਗਣ ਲਈ ਜ਼ੋਰ ਕਿਉਂ ਪਾ ਰਹੇ ਹਨ। ਜਦੋਂ ਗੁਰੂ ਸਾਹਿਬ ਜੀ ਨੇ ਫੇਰ ਤੀਸਰੀ ਵਾਰ ਉਹੀ ਗੱਲ ਦੁਹਰਾਈ ਤਾਂ ਬਜ਼ੁਰਗ ਨੇ ਹੱਥ ਜੋੜ ਕੇ ਗੁਰੂ ਸਾਹਿਬ ਅੱਗੇ ਅਰਜ਼ ਕੀਤੀ ਕਿ ਪਾਤਸ਼ਾਹ, ਤੁਹਾਡੇ ਦਰਸ਼ਨ ਕਰਕੇ ਮੈਂ ਨਿਹਾਲ ਹੋ ਗਿਆ ਹਾਂ। ਇੱਕ ਵਾਰ ਤਾਂ ਮੈਂ ਡਿੱਗਦਾ ਢਹਿੰਦਾ ਕਿਸੇ ਤਰ੍ਹਾਂ ਤੁਹਾਡੇ ਦਰ ਤੱਕ ਪਹੁੰਚ ਆਇਆ ਹਾਂ, ਪਰ ਆਪਣੇ ਸਰੀਰ ਵੱਲ ਦੇਖ ਕੇ ਮੈਨੂੰ ਲੱਗਦਾ ਨਹੀਂ ਕਿ ਮੈਂ ਦੁਬਾਰਾ ਕਦੀ ਇੱਥੋਂ ਤੱਕ ਪਹੁੰਚ ਪਾਊਂਗਾ। ਇਹ ਗੱਲ ਬੋਲਦੇ-ਬੋਲਦੇ ਉਸ ਬਜ਼ੁਰਗ ਦਾ ਗਲਾ ਭਰ ਆਇਆ।
ਕਹਿੰਦਾ, "ਪਾਤਸ਼ਾਹ, ਮੈਂ ਚਾਹੁੰਦਾ ਹਾਂ ਕਿ ਇੱਕ ਵਾਰ ਤੁਸੀਂ ਇਸ ਗਰੀਬ ਸੇਵਕ ਦੀ ਝੋਪੜੀ ਵਿੱਚ ਚਰਨ ਪਾਓ।" ਇਹ ਸੁਣ ਕੇ ਉਸ ਬਜ਼ੁਰਗ ਵੱਲ ਵੇਖ ਕੇ ਮੁਸਕਰਾ ਕੇ ਫਰਮਾਏ, ਕਹਿੰਦੇ, "ਆਵਾਂਗੇ, ਜ਼ਰੂਰ ਆਵਾਂਗੇ। ਰਾਤ ਵੀ ਰੁਕਾਂਗੇ, ਪ੍ਰਸ਼ਾਦਾ ਪਾਣੀ ਵੀ ਛਕਾਂਗੇ ਤੇ ਤੁਹਾਡੇ ਘਰੇ ਬੈਠ ਕੇ ਕੀਰਤਨ ਵੀ ਕਰਾਂਗੇ।" ਇਹ ਜਵਾਬ ਸੁਣ ਕੇ ਉਹ ਬਜ਼ੁਰਗ ਕੁਝ ਸੋਚੀਂ ਪੈ ਗਿਆ ਤੇ ਫੇਰ ਪੁੱਛਣ ਲੱਗਾ, "ਗੁਰੂ ਸਾਹਿਬ ਜੀ, ਜਦੋਂ ਤੁਸੀਂ ਆਓਗੇ ਤਾਂ ਤੁਹਾਡੇ ਨਾਲ ਸਿੱਖ ਕਿੰਨੇ ਕੁ ਹੋਣਗੇ?" ਗੁਰੂ ਸਾਹਿਬ ਫਰਮਾਏ, "ਕੋਈ 30-40 ਤਾਂ ਹੋਣਗੇ ਹੀ।" ਇਹ ਗੱਲ ਸੁਣ ਕੇ ਬਜ਼ੁਰਗ ਦੇ ਮੂੰਹੋਂ ਸਹਿਜ ਸੁਭਾਅ ਨਿਕਲ ਗਿਆ ਕਿ ਗੁਰੂ ਸਾਹਿਬ ਜੀ, ਜੇ ਇੰਨੇ ਸਿੱਖਾਂ ਦੇ ਨਾਲ ਆਉਣਾ ਹੈ ਤੇ ਫੇਰ ਤੁਸੀਂ ਨਾ ਆਇਓ। ਇਹ ਗੱਲ ਸੁਣ ਕੇ ਪਾਤਸ਼ਾਹ ਮੁਸਕਰਾ ਕੇ ਕਹਿੰਦੇ, "ਕਿਉਂ ਭਾਈ, ਸਾਡੇ ਸਿੱਖਾਂ ਤੋਂ ਤੁਹਾਨੂੰ ਕੀ ਇਤਰਾਜ਼ ਹੈ?" ਬਜ਼ੁਰਗ ਨੇ ਕਿਹਾ ਕਿ ਪਾਤਸ਼ਾਹ, ਮੈਨੂੰ ਇਤਰਾਜ਼ ਕੋਈ ਨਹੀਂ, ਪਰ ਮੈਂ ਇੱਕ ਅੱਤ ਦਰਜੇ ਦਾ ਗਰੀਬ ਬੰਦਾ ਹਾਂ। ਤੁਹਾਨੂੰ ਤਾਂ ਮੈਂ ਪ੍ਰਸ਼ਾਦਾ ਪਾਣੀ ਛਕਾ ਦੇਵਾਂਗਾ, ਪਰ 30-40 ਸਿੱਖਾਂ ਨੂੰ ਭੋਜਨ ਕਰਾਉਣਾ ਮੇਰੀ ਸਮਰੱਥਾ ਤੋਂ ਬਾਹਰ ਹੈ। ਗੁਰੂ ਸਾਹਿਬ ਫਰਮਾਏ ਕਿ ਬਜ਼ੁਰਗੋ, ਤੁਸੀਂ ਇੰਨੀ ਚਿੰਤਾ ਨਾ ਕਰੋ। ਅੱਜ ਭਾਵੇਂ ਤੁਸੀਂ ਇੱਕ ਝੋਪੜੀ ਵਿੱਚ ਰਹਿੰਦੇ ਹੋ, ਪਰ ਜਦੋਂ ਅਸੀਂ ਆਵਾਂਗੇ, ਉਦੋਂ ਤੁਹਾਡਾ ਪਰਿਵਾਰ ਮਹਿਲਾਂ ਵਰਗੀਆਂ ਵੱਡੀਆਂ-ਵੱਡੀਆਂ ਹਵੇਲੀਆਂ 'ਚ ਰਹਿੰਦਾ ਹੋਊਗਾ। 40 ਤਾਂ ਕੀ, 400 ਨੂੰ ਲੰਗਰ ਛਕਾਉਣ ਲੱਗਿਆਂ ਵੀ ਤੁਹਾਨੂੰ ਇੱਕ ਤੋਂ ਦੂਜੀ ਵਾਰ ਸੋਚਣਾ ਨਹੀਂ ਪਊਗਾ। ਇਹ ਸੁਣ ਕੇ ਉਹ ਬਜ਼ੁਰਗ ਹੈਰਾਨ ਹੋ ਗਿਆ ਤੇ ਫੇਰ ਹੱਥ ਜੋੜ ਕੇ ਕਹਿਣ ਲੱਗਾ, "ਪਾਤਸ਼ਾਹ, ਮੇਰਾ ਇਹ ਬੁੱਢਾ ਸਰੀਰ ਹੁਣ ਭਰੋਸੇ ਲਾਇਕ ਨਹੀਂ ਰਿਹਾ। ਇਹ ਕਦੇ ਵੀ ਸਾਥ ਛੱਡ ਸਕਦਾ ਹੈ। ਤੁਸੀਂ ਕਦੋਂ ਆਓਗੇ? ਮੇਰੇ ਜਿਉਂਦੇ ਜੀ ਆ ਤਾਂ ਜਾਓਗੇ ਨਾ?" ਗੁਰੂ ਰਾਮਦਾਸ ਜੀ ਫਰਮਾਏ ਕਿ ਨਹੀਂ ਬਜ਼ੁਰਗੋ, ਜਦੋਂ ਅਸੀਂ ਤੁਹਾਡੇ ਵਿਹੜੇ ਚਰਨ ਪਾਵਾਂਗੇ, ਉਦੋਂ ਨਾ ਤਾਂ ਤੁਸੀਂ ਇਸ ਦੁਨੀਆ ਵਿੱਚ ਹੋਵੋਗੇ ਤੇ ਨਾ ਹੀ ਸਰੀਰਕ ਰੂਪ ਨਾਲ ਅਸੀਂ ਰਵਾਂਗੇ। ਅਸੀਂ ਨੌਵੇਂ ਗੁਰੂ ਦੇ ਜਾਮੇ ਵਿੱਚ ਉਸ ਸਮੇਂ ਤੁਹਾਡੇ ਘਰੇ ਚਰਨ ਪਾਵਾਂਗੇ, ਜਦੋਂ ਚੌਥੀ ਪੀੜ੍ਹੀ ਵਿੱਚ ਇਲਾਕੇ ਦੇ ਵੱਡੇ-ਵੱਡੇ ਲੋਕਾਂ ਵਿੱਚ ਤੁਹਾਡਾ ਨਾਮ ਆਉਂਦਾ ਹੋਊਗਾ। ਤੁਹਾਡੇ ਵਪਾਰ 'ਚ ਕੰਮ ਕਰਕੇ ਹੀ ਅਨੇਕਾਂ ਲੋਕਾਂ ਦੇ ਘਰ ਚੱਲਣਗੇ। ਇਸ ਤੋਂ ਬਾਅਦ ਸਮਾਂ ਇਸੇ ਤਰ੍ਹਾਂ ਨਿਰੰਤਰ ਆਪਣੀ ਚਾਲ ਚੱਲਦਾ ਰਿਹਾ ਤੇ ਲਗਭਗ 80-85 ਸਾਲਾਂ ਬਾਅਦ ਅੱਜ ਨੌਵੇਂ ਜਾਮੇ 'ਚ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਪਟਿਆਲੇ ਤੋਂ ਚੱਲ ਕੇ ਆਪਣੇ 30 ਕੁ ਸਿੱਖਾਂ ਦੇ ਜਥੇ ਸਮੇਤ ਉਸ ਚੜ੍ਹਾਈ ਕਰ ਚੁੱਕੇ ਬਜ਼ੁਰਗ ਦੇ ਪਿੰਡ ਆਲੋਵਾਲ ਪਹੁੰਚਦੇ ਹਨ। ਅੱਜ ਇਸ ਬਜ਼ੁਰਗ ਬਾਪੂ ਦੇ ਘਰ ਪੂਰੀਆਂ ਲਹਿਰਾਂ ਪੈਰਾਂ ਹਨ। ਇਲਾਕੇ ਵਿੱਚ ਉਹਨਾਂ ਦਾ ਚੰਗਾ ਤਗੜਾ ਵਪਾਰ ਹੈ। ਕਈ ਸੌ ਕਿੱਲਿਆਂ 'ਚ ਤਾਂ ਉਹਨਾਂ ਦੇ ਅੰਬ ਤੇ ਬੇਰਾਂ ਦੇ ਵੱਡੇ-ਵੱਡੇ ਬਾਗ ਹਨ। ਗੁਰੂ ਸਾਹਿਬ ਜੀ ਦੇ ਕਥਨਾਂ ਮੁਤਾਬਕ ਅੱਜ ਸੈਂਕੜੇ ਨੌਕਰਾਂ ਦਾ ਘਰ ਇਹਨਾਂ ਦੇ ਵਪਾਰ ਸਦਕਾ ਚੱਲਦਾ ਹੈ ਤੇ ਇਸ ਤੋਂ ਇਲਾਵਾ ਇਹਨਾਂ ਦਾ ਸ਼ਾਹੂਕਾਰੀ ਦਾ ਵੀ ਇੱਕ ਕਾਫੀ ਤਗੜਾ ਵਪਾਰ ਹੈ। ਅੱਜ ਉਹ ਬਜ਼ੁਰਗ ਬਾਪੂ ਤਾਂ ਇਸ ਸੰਸਾਰ ਤੋਂ ਜਾ ਚੁੱਕੇ ਹਨ ਤੇ ਚੌਥੀ ਪੀੜ੍ਹੀ ਤੋਂ ਅੱਜ ਉਹਨਾਂ ਦੇ ਪੜਪੋਤੇ ਇਸ ਕਾਰੋਬਾਰ ਨੂੰ ਸੰਭਾਲਦੇ ਹਨ, ਪਰ ਪੀੜ੍ਹੀ ਦਰ ਪੀੜ੍ਹੀ ਗੁਰੂ ਦੇ ਕਹੇ ਉਹ ਬੋਲ ਇਸ ਨੌਜਵਾਨ ਦੇ ਤਨ ਮਨ ਵਿੱਚ ਵਸ ਚੁੱਕੇ ਹਨ ਤੇ ਉਹ ਕਈ ਸਾਲਾਂ ਤੋਂ ਹਰ ਰੋਜ਼ ਗੁਰੂ ਸਾਹਿਬ ਦੀ ਰਾਹ ਤੱਕ ਰਿਹਾ ਸੀ। ਪਰ ਅੱਜ ਜਦੋਂ ਇੱਕ ਨੌਕਰ ਨੇ ਨੌਵੇਂ ਪਾਤਸ਼ਾਹ ਦੇ ਪਿੰਡ ਆਗਮਨ ਦੀ ਗੱਲ ਦੱਸੀ, ਤਾਂ ਇਸ ਨੌਜਵਾਨ ਦੇ ਚਾਅ ਦਾ ਕੋਈ ਟਿਕਾਣਾ ਨਹੀਂ ਰਿਹਾ ਤੇ ਉਹ ਤੁਰੰਤ ਪਿੰਡ ਦੀ ਹੱਦ ਤੱਕ ਗੁਰੂ ਸਾਹਿਬ ਨੂੰ ਲੈਣ ਲਈ ਆ ਅੱਪੜਿਆ ਤੇ ਗੁਰੂ ਸਾਹਿਬ ਜੀ ਤੇ ਉਹਨਾਂ ਦੇ ਨਾਲ ਦੇ ਸਿੱਖਾਂ ਨੂੰ ਸਤਿਕਾਰ ਸਹਿਤ ਆਪਣੇ ਘਰ ਲੈ ਆਇਆ। ਅੱਜ ਇਹ ਪਰਿਵਾਰ ਪਾਣੀ ਦੇ ਜਹਾਜ਼ ਦੇ ਆਕਾਰ 'ਚ ਬਣੀ ਮਹਿਲਾਂ ਵਰਗੀ ਇੱਕ ਸ਼ਾਨਦਾਰ ਹਵੇਲੀ ਵਿੱਚ ਰਹਿੰਦਾ ਹੈ। ਉਸ ਨੌਜਵਾਨ ਨੇ ਗੁਰੂ ਸਾਹਿਬ ਦੇ ਨਾਲ ਆਏ ਸਿੱਖਾਂ ਦੀ ਰੱਜ ਕੇ ਸੇਵਾ ਕੀਤੀ। ਸ਼ਾਮ ਨੂੰ ਗੁਰੂ ਸਾਹਿਬ ਜੀ ਨੇ ਪ੍ਰਸ਼ਾਦਾ ਪਾਣੀ ਛਕ ਕੇ ਆਰਾਮ ਕੀਤਾ ਤੇ ਫਿਰ ਅਗਲੇ ਦਿਨ ਅੰਮ੍ਰਿਤ ਵੇਲੇ ਇਸ਼ਨਾਨ ਪਾਣੀ ਕਰਕੇ ਉਸ ਹਵੇਲੀ ਵਿੱਚ ਬੈਠ ਕੇ ਕੀਰਤਨ ਦੀਆਂ ਤਾਰਾਂ ਛੇੜੀਆਂ। ਉਸ ਹਵੇਲੀ ਦੇ ਭਾਗ ਜਗਾ ਦਿੱਤੇ ਤੇ ਜਦੋਂ ਗੁਰੂ ਸਾਹਿਬ ਜੀ ਰਵਾਨਾ ਹੋਣ ਲੱਗੇ ਤਾਂ ਉਸ ਨੌਜਵਾਨ ਨੇ ਸੋਹਣਾ ਕੀਮਤੀ ਦੁਸ਼ਾਲਾ ਤੇ ਸੋਨੇ ਦੀਆਂ ਮੋਹਰਾਂ ਦਾ ਭਰਿਆ ਇੱਕ ਥਾਲ ਗੁਰੂ ਸਾਹਿਬ ਜੀ ਨੂੰ ਭੇਟਾ ਕੀਤਾ।
ਗੁਰੂ ਸਾਹਿਬ ਜੀ ਨੇ ਥਾਲ ਚੋਂ ਦੁਸ਼ਾਲਾ ਤਾਂ ਚੱਕ ਲਿਆ ਤੇ ਮੋਹਰਾਂ ਵਾਲਾ ਥਾਲ ਹੱਥ ਨਾਲ ਪਰ੍ਹਾਂ ਕਰਤਾ। ਫਰਮਾਉਣ ਲੱਗੇ ਕਿ ਇੰਨੀਆਂ ਕੁ ਮੋਹਰਾਂ ਨਾਲ ਕੀ ਬਣਦਾ ਹੈ, ਸਾਨੂੰ ਹੋਰ ਮੋਹਰਾਂ ਚਾਹੀਦੀਆਂ ਹਨ। ਤਾਂ ਉਸ ਨੌਜਵਾਨ ਨੇ ਅਰਜ਼ ਕੀਤੀ ਕਿ ਠੀਕ ਹੈ ਗੁਰੂ ਸਾਹਿਬ, ਸਾਡੀ ਤਿਜੋਰੀ ਵਿੱਚ ਮੋਹਰਾਂ ਦਾ ਇੱਕ ਹੋਰ ਥਾਲ ਭਰਿਆ ਪਿਆ ਹੈ, ਮੈਂ ਉਹ ਵੀ ਲਿਆ ਕੇ ਤੁਹਾਡੇ ਚਰਨਾਂ 'ਚ ਭੇਟਾ ਕਰ ਦਿੰਦਾ ਹਾਂ। ਗੁਰੂ ਸਾਹਿਬ ਜੀ ਫਰਮਾਏ ਕਿ ਇੱਕ ਦੋ ਥਾਲ ਨਹੀਂ, ਸਾਨੂੰ ਤਾਂ ਗੱਡਾ ਭਰ ਕੇ ਮੋਹਰਾਂ ਦੀ ਸੇਵਾ ਲੈਣੀ ਹੈ। ਉਸ ਨੌਜਵਾਨ ਨੂੰ ਆਪਾਂ ਇਤਿਹਾਸ ਵਿੱਚ ਦੀਵਾਨ ਟੋਡਰਮੱਲ ਜੀ ਦੇ ਨਾਮ ਨਾਲ ਜਾਣਦੇ ਹਾਂ ਤੇ ਕੁਝ ਕੁ ਸਾਲ ਪਹਿਲਾਂ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਜੀ ਦੇ ਇਤਿਹਾਸਕਾਰਾਂ ਨੇ ਇਹਨਾਂ ਦੇ ਨਾਮ ਦੇ ਨਾਲ ਜੈਨ ਸ਼ਬਦ ਵੀ ਜੋੜਤਾ ਹੈ। ਸੋ ਇਹਨਾਂ ਦਾ ਪੂਰਾ ਨਾਮ ਬਣਦਾ ਹੈ ਦੀਵਾਨ ਭਾਈ ਟੋਡਰਮੱਲ ਜੀ ਜੈਨ। ਤੇ ਅੱਗੇ ਦਾ ਮੋਟਾ-ਮੋਟਾ ਇਤਿਹਾਸ ਤਾਂ ਆਪਾਂ ਜਾਣਦੇ ਹੀ ਹਾਂ ਕਿ ਗੁਰੂ ਸਾਹਿਬ ਜੀ ਨੇ ਕਦੋਂ ਤੇ ਕਿਵੇਂ ਦੀਵਾਨ ਟੋਡਰਮੱਲ ਜੀ ਤੋਂ ਇਹ ਸੇਵਾ ਲਈ ਸੀ, ਪਰ ਫੇਰ ਵੀ ਆਪਾਂ ਅੱਜ ਇਤਿਹਾਸ ਦੇ ਵਰਕਿਆਂ 'ਚ ਅੱਜ ਡੂੰਘਾਈ ਤੱਕ ਉਤਰਨ ਦੀ ਕੋਸ਼ਿਸ਼ ਕਰਾਂਗੇ। ਜਦੋਂ ਦੀਵਾਨ ਟੋਡਰਮੱਲ ਜੀ ਨੂੰ ਸ਼ਹੀਦੀ ਦੀ ਖ਼ਬਰ ਮਿਲੀ, ਉਦੋਂ ਤੱਕ ਮਾਤਾ ਜੀ ਤੇ ਛੋਟੇ ਸਾਹਿਬਜ਼ਾਦਿਆਂ ਦੀਆਂ ਪਵਿੱਤਰ ਦੇਹਾਂ ਨੂੰ ਹਸਲਾ ਨਦੀ ਦੇ ਕਿਨਾਰੇ ਪਈਆਂ ਨੂੰ 3 ਦਿਨ ਬੀਤ ਚੁੱਕੇ ਸਨ। ਭਾਈ ਟੋਡਰਮੱਲ ਜੀ ਉਸ ਥਾਂ ਤੇ ਭੱਜ ਕੇ ਪਹੁੰਚੇ, ਪਰ ਉੱਥੇ ਫੌਜਾਂ ਦਾ ਪਹਿਰਾ ਸੀ। ਇਹਨਾਂ ਪਵਿੱਤਰ ਦੇਹਾਂ ਨੂੰ ਛੂਹਣ ਤੱਕ ਨਹੀਂ ਦਿੱਤਾ ਗਿਆ, ਕਿਉਂਕਿ ਵਜ਼ੀਰ ਖਾਨ ਦਾ ਹੁਕਮ ਸੀ ਕਿ ਕਿਸੇ ਨੂੰ ਨੇੜੇ ਨਹੀਂ ਜਾਣ ਦੇਣਾ। ਇਹਨਾਂ ਦੇਹਾਂ ਨੂੰ ਇੱਥੇ ਪਈਆਂ ਨੂੰ ਹੀ ਜੰਗਲੀ ਜਾਨਵਰ ਤੇ ਪੰਛੀ ਨੋਚ-ਨੋਚ ਕੇ ਖਾਣਗੇ। ਕਿਉਂਕਿ ਭਾਈ ਟੋਡਰਮੱਲ ਦਾ ਰੁਤਬਾ ਨਗਰ ਤੇ ਸੂਬੇ ਵਿੱਚ ਕਾਫ਼ੀ ਉੱਚਾ ਸੀ, ਉਹਨਾਂ ਨੇ ਸੰਸਕਾਰ ਦੀ ਇਜਾਜ਼ਤ ਲੈਣ ਲਈ ਨਗਰ ਤੇ ਸੂਬੇ ਦੇ ਕਈ ਰਸੂਖ਼ਦਾਰ ਲੋਕਾਂ ਦੀ ਸਿਫ਼ਾਰਿਸ਼ ਲਵਾਈ, ਪਰ ਵਜ਼ੀਰ ਖਾਨ ਨਾ ਮੰਨਿਆ। ਆਖਿਰਕਾਰ ਜਦੋਂ ਸੂਬੇ ਤੇ ਸੂਬੇ ਤੋਂ ਬਾਹਰੋਂ ਕਈ ਵੱਡੇ-ਵੱਡੇ ਜਾਣਕਾਰ ਤੇ ਮੋਤਬਰ ਬੰਦਿਆਂ ਨੂੰ ਵਿੱਚ ਪਾਇਆ ਗਿਆ, ਤਾਂ ਵਜ਼ੀਰ ਖਾਨ ਕੋਈ ਤੀਸਰਾ ਰਾਹ ਕੱਢਣ ਲਈ ਤਿਆਰ ਹੋਇਆ, ਔਰ ਇਹ ਰਾਹ ਹੈ ਬੜਾ ਔਖਾ ਸੀ, ਜਿਵੇਂ ਕਿ ਆਪਾਂ ਸਾਰੇ ਜਾਣਦੇ ਹੀ ਹਾਂ। ਸੰਸਕਾਰ ਦੇ ਲਈ ਜਿੰਨੀ ਥਾਂ ਦੀ ਲੋੜ ਸੀ, ਓਨੀ ਥਾਂ ਤੇ ਦੀਵਾਨ ਟੋਡਰਮੱਲ ਨੂੰ ਮੋਹਰਾਂ ਖੜ੍ਹੀਆਂ ਕਰਕੇ ਉਹ ਥਾਂ ਖਰੀਦਣ ਦੀ ਪੇਸ਼ਕਸ਼ ਕੀਤੀ ਗਈ। ਦੀਵਾਨ ਜੀ ਉਂਜ ਤਾਂ ਬੜੇ ਵੱਡੇ ਅਮੀਰ ਸਨ, ਪਰ ਲਗਭਗ 12 ਸਕੁਏਅਰ ਫੁੱਟ ਦੀ ਥਾਂ ਨੂੰ ਸੋਨੇ ਦੀਆਂ ਖੜ੍ਹੀਆਂ ਮੋਹਰਾਂ ਨਾਲ ਕਵਰ ਕਰਨ 'ਚ ਕਈ-ਕਈ ਬੋਰੇ ਮੋਹਰਾਂ ਦੀ ਲੋੜ ਪੈਣੀ ਸੀ। ਦੀਵਾਨ ਟੋਡਰਮੱਲ ਜੀ ਤੇ ਇੱਥੇ ਇਤਿਹਾਸ ਵਿੱਚ ਉਹਨਾਂ ਦੇ ਛੋਟੇ ਭਰਾ ਦਾ ਵੀ ਨਾਮ ਆਉਂਦਾ ਹੈ, ਭਾਈ ਨਾਗਰਮੱਲ ਜੀ। ਇਹਨਾਂ ਦੋਵਾਂ ਨੇ ਖੜ੍ਹੇ ਪੈਰ ਆਪਣਾ ਵਪਾਰ, ਗੋਦਾਮ 'ਚ ਪਿਆ ਸਾਰਾ ਅਨਾਜ, ਆਪਣੇ ਗਹਿਣੇ ਗੱਟੇ, ਸੈਂਕੜੇ ਏਕੜ 'ਚ ਫੈਲਿਆ ਆਪਣਾ ਫਲਾਂ ਦਾ ਬਾਗ, ਸਭ ਕੁਝ ਉੱਕੇ ਬੁੱਕੇ ਭਾਅ ਤੇ ਵਾਧੇ ਘਾਟੇ 'ਚ ਵੇਚ ਕੇ ਸੋਨੇ ਦੀਆਂ ਮੋਹਰਾਂ ਇਕੱਠੀਆਂ ਕੀਤੀਆਂ। ਇੱਥੋਂ ਤੱਕ ਕਿ ਇਤਿਹਾਸਿਕ ਲਿਖਤਾਂ ਦੱਸਦੀਆਂ ਹਨ ਕਿ ਇੰਨੀ ਵੱਡੀ ਗਿਣਤੀ ਵਿੱਚ ਮੋਹਰਾਂ ਦਾ ਇੰਤਜ਼ਾਮ ਕਰਨ ਲਈ ਗੁਆਂਢੀ ਸੂਬੇ ਤੋਂ ਵੀ ਮੋਹਰਾਂ ਲਿਆਂਦੀਆਂ ਗਈਆਂ ਤੇ ਵੱਡੇ-ਵੱਡੇ ਬੋਰੇ ਮੋਹਰਾਂ ਦੇ ਭਰ ਕੇ ਗੱਡੇ ਤੇ ਲੱਦ ਕੇ ਉਸ ਅਸਥਾਨ ਤੇ ਲਿਆਂਦੇ ਗਏ। ਹੁਣ ਇੱਕ ਪਾਸੇ ਵਜ਼ੀਰ ਖਾਨ ਕੁਰਸੀ ਡਾਹ ਕੇ ਬੈਠਾ ਹੈ ਤੇ ਭਾਈ ਟੋਡਰਮੱਲ ਜੀ ਤੇ ਭਾਈ ਨਾਗਰਮੱਲ ਜੀ ਮੋਹਰਾਂ ਤੇ ਮੋਹਰਾਂ ਜੋੜੀ ਜਾ ਰਹੇ ਹਨ। ਸਰੀਰ ਹਜੇ ਵੀ ਉੱਥੇ ਹੀ ਪਏ ਹਨ, ਹਜੇ ਤੱਕ ਸਰੀਰਾਂ ਨੂੰ ਹੱਥ ਨਹੀਂ ਲਾਉਣ ਦਿੱਤਾ ਗਿਆ। ਤੇ ਜਦੋਂ ਇਸ ਸਾਰੇ ਸਥਾਨ ਤੇ ਮੋਹਰਾਂ ਜਚਾ ਦਿੱਤੀਆਂ ਗਈਆਂ, ਉਸ ਤੋਂ ਬਾਅਦ ਸੰਸਕਾਰ ਕਰਨ ਦੀ ਇਜਾਜ਼ਤ ਮਿਲੀ। ਵਜ਼ੀਰ ਖਾਨ ਦੇ ਨੌਕਰ ਮੋਹਰਾਂ ਇਕੱਠੀਆਂ ਕਰਕੇ ਲੈ ਗਏ ਤੇ ਗੁਰੂ ਘਰ ਦੇ ਸੇਵਕ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੇ ਹੋਏ ਉਹਨਾਂ ਪਵਿੱਤਰ ਦੇਹਾਂ ਨੂੰ ਸੰਸਕਾਰ ਵਾਲੀ ਥਾਂ ਤੇ ਲੈ ਕੇ ਆਏ।
ਇੱਥੇ ਸੰਸਕਾਰ ਦੇ ਸਮੇਂ ਭਾਈ ਟੋਡਰਮੱਲ ਜੀ ਦਾ ਪਰਿਵਾਰ ਤੇ ਭਾਈ ਮੋਤੀ ਰਾਮ ਮਹਿਰਾ ਜੀ ਤੇ ਉਹਨਾਂ ਦੀ ਮਾਤਾ ਜੀ ਮੌਜੂਦ ਹਨ। ਕਦੇ-ਕਦੇ ਸੋਚੀਦਾ ਹੈ ਕਿ ਕੈਸੀ ਅਜਬ ਗਜਬ ਖੇਡ ਹੈ ਉਸ ਪਾਲਣਹਾਰ ਦੀ। ਦੀਨ ਦੁਨੀਆ ਦੇ ਮਾਲਕ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਫਰਜ਼ੰਦ ਤੇ ਗੁਰੂ ਸਾਹਿਬ ਨੂੰ ਇਸ ਦੁਨੀਆ 'ਚ ਲਿਆਉਣ ਵਾਲੀ ਮਾਤਾ ਜੀ, ਮਹਾਨ ਸ਼ਹਾਦਤਾਂ ਤੋਂ ਬਾਅਦ ਇਹਨਾਂ ਪਵਿੱਤਰ ਦੇਹਾਂ ਦਾ ਅੰਤਿਮ ਸੰਸਕਾਰ ਹੋ ਰਿਹਾ ਹੈ ਤੇ ਉਹਨਾਂ ਨੂੰ ਸੰਸਾਰ ਤੋਂ ਤੋਰਦੇ ਹੋਏ ਅੱਥਰੂ ਵਹਾਉਂਦਿਆਂ ਵਾਲੀਆਂ ਚੰਦ ਅੱਖਾਂ ਹੀ ਮੌਜੂਦ ਹਨ। ਪਹਿਲਾਂ ਇਹਨਾਂ ਸਭ ਨੇ ਆਪਣੇ ਹੱਥਾਂ ਨਾਲ ਚੰਦਨ ਦੀ ਲੱਕੜਾਂ ਦੀ ਚਿਥਾ ਤਿਆਰ ਕੀਤੀ। ਇਸ ਤੋਂ ਬਾਅਦ ਭਾਈ ਟੋਡਰ ਮੱਲ ਜੀ, ਭਾਈ ਨਾਗਰ ਮੱਲ ਜੀ ਤੇ ਮੋਤੀ ਰਾਮ ਮਹਿਰਾ ਜੀ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਅੰਤਿਮ ਇਸ਼ਨਾਨ ਕਰਾਇਆ ਤੇ ਮਾਤਾ ਗੁਜਰੀ ਜੀ ਨੂੰ ਇਸ਼ਨਾਨ ਕਰਵਾਇਆ ਭਾਈ ਟੋਡਰ ਮੱਲ ਜੀ ਦੀ ਘਰਵਾਲੀ ਤੇ ਮੋਤੀ ਮਹਿਰਾ ਜੀ ਦੀ ਮਾਤਾ ਜੀ ਨੇ। ਇਸ ਤੋਂ ਬਾਅਦ ਮਾਤਾ ਜੀ ਦੇ ਪਵਿੱਤਰ ਸਰੀਰ ਨੂੰ ਚਿਥਾ ਦੇ ਵਿਚਾਲੇ ਲਿਟਾ ਦਿੱਤਾ ਗਿਆ ਤੇ ਮਾਤਾ ਜੀ ਦੇ ਦੋਵੇਂ ਪਾਸੇ ਲਿਟਾਇਆ ਗਿਆ ਦੋਵੇਂ ਸਾਹਿਬਜ਼ਾਦਿਆਂ ਨੂੰ। ਕਿਸੇ ਵੀ ਇਤਿਹਾਸਿਕ ਸਰੋਤ ਵਿੱਚ ਤਰੀਖ ਦਾ ਜ਼ਿਕਰ ਨਹੀਂ ਮਿਲਦਾ, ਪਰ ਮੰਨਿਆ ਜਾਂਦਾ ਹੈ ਕਿ 14-15 ਪੋਹ ਦੇ ਕਰੀਬ ਇਹਨਾਂ ਸਭ ਨੇ ਰਲ ਕੇ ਇੱਥੇ ਫੁੱਲ ਚੁਗੇ ਹੋਣਗੇ ਤੇ ਵਿਭੂਤੀ ਨੂੰ ਅੱਡ ਘੜੇ ਵਿੱਚ ਪਾ ਲਿਆ ਗਿਆ ਸੀ, ਕਿਉਂਕਿ ਇਹ ਥਾਂ ਹੁਣ ਕਾਨੂੰਨੀ ਰੂਪ ਨਾਲ ਦੀਵਾਨ ਜੀ ਨੇ ਖਰੀਦ ਲਈ ਸੀ। ਇਹ ਵਿਭੂਤੀ ਦਾ ਘੜਾ ਉਸ ਥੜੇ ਵਿੱਚ ਸਥਾਪਿਤ ਕਰ ਦਿੱਤਾ ਗਿਆ ਤੇ ਕੁਝ ਸਮੇਂ ਬਾਅਦ ਜਦੋਂ ਦੀਵਾਨ ਟੋਡਰਮੱਲ ਜੀ ਨੂੰ ਦਸ਼ਮੇਸ਼ ਪਾਤਸ਼ਾਹ ਦੇ ਦਰਸ਼ਨ ਹੋਏ, ਤਾਂ ਗੁਰੂ ਘਰ ਪ੍ਰਤੀ ਉਹਨਾਂ ਦਾ ਸਮਰਪਣ ਦੇਖ ਕੇ ਗੁਰੂ ਸਾਹਿਬ ਨੇ ਉਹਨਾਂ ਨੂੰ ਕੋਈ ਵਰ ਮੰਗਣ ਲਈ ਕਿਹਾ। ਤਦ ਦੀਵਾਨ ਜੀ ਨੇ ਜੋ ਮੰਗਿਆ, ਉਹ ਸੁਣ ਕੇ ਆਲੇ ਦੁਆਲੇ ਖੜ੍ਹੀ ਸਾਰੀ ਸੰਗਤ ਹੈਰਾਨ ਰਹਿ ਗਈ। ਦੀਵਾਨ ਜੀ ਨੇ ਅਰਜ਼ ਕੀਤੀ ਕਿ ਗੁਰੂ ਸਾਹਿਬ ਜੀ, ਤੁਸੀਂ ਵਰ ਦਿਓ ਕਿ ਮੇਰਾ ਇਹ ਵੰਸ਼ ਇੱਥੇ ਹੀ ਮੁੱਕ ਜਾਵੇ, ਅੱਗੇ ਨਾ ਵਧੇ। ਜਦੋਂ ਬਾਅਦ ਵਿੱਚ ਸਿੱਖਾਂ ਨੇ ਇਹ ਵਰ ਮੰਗਣ ਦਾ ਕਾਰਨ ਪੁੱਛਿਆ, ਤਾਂ ਉਹਨਾਂ ਦਾ ਕਹਿਣਾ ਸੀ ਕਿ ਇਹ ਜ਼ਮੀਨ ਮੈਂ ਗੁਰੂ ਘਰ ਦੇ ਚਰਨਾਂ 'ਚ ਭੇਟ ਕੀਤੀ ਹੈ। ਮੈਂ ਨਹੀਂ ਚਾਹੁੰਦਾ ਕਿ ਕੱਲ੍ਹ ਨੂੰ ਮੇਰੇ ਪੁੱਤਰ ਜੇ ਮੇਰੀਆਂ ਅਗਲੀਆਂ ਪੀੜ੍ਹੀਆਂ 'ਚੋਂ ਕੋਈ ਆ ਕੇ ਦਾਅਵਾ ਕਰੇ ਕਿ ਇਹ ਜ਼ਮੀਨ ਸਾਡੇ ਵਡੇਰਿਆਂ ਨੇ ਖਰੀਦੀ ਸੀ ਤੇ ਇਸ ਦੇ ਮਾਲਕ ਅਸੀਂ ਹਾਂ। ਕਿੰਨੀ ਮਹਾਨ ਸੋਚ ਸੀ ਉਸ ਗੁਰੂ ਦੇ ਮਹਾਨ ਸਿੱਖ ਦੀ।
ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।